ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਫੇਰ ਹਾਜ਼ਰ ਹਾਂ। ਇੱਕ ਬੇਨਤੀ ਆ, ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰੋ ਬਾਈ ਜੀ, ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਆ ਕਰੋ। ਤੇ ਨਵਾਂ ਅਪਡੇਟ ਇਹ ਆਇਆ ਬਾਈ ਜੀ ਕੈਨੇਡਾ ਦੇ ਵਿੱਚ ਕਿ ਇੱਥੇ ਜੋ ਪਰਮਿਟ ਤੇ ਆਏ ਹੋਏ ਸੀ, ਵਰਕ ਪਰਮਿਟ ਦੇ ਵਿੱਚ, ਕਲੋਜ਼ ਵਰਕ ਪਰਮਿਟ ਜਿਹਨੂੰ ਕਹਿ ਲਓ, ਐਲਐਮਆਈਆਂ ਖਰੀਦ ਕੇ ਆਏ ਸੀ, ਫ੍ਰੀ ਤਾਂ ਨਹੀਂ ਮਿਲਦੀ। ਕੋਈ 30 ਲੱਖ ਲਾ ਕੇ ਆਇਆ ਇੰਡੀਆ ਤੋਂ, ਕੋਈ ਉਰੇ $50,000 ਦਿੱਤੇ, ਕਿਸੇ ਨੇ $40,000 ਦਿੱਤੇ, ਤਕਰੀਬਨ 30-35 ਲੱਖ ਹਰੇਕ ਮੁੰਡਾ ਲਾ ਕੇ ਆਇਆ, ਕੋਈ ਵੱਡੀ ਉਮਰ ਦਾ ਕਹਿ ਲਓ, ਛੋਟੀ ਉਮਰ ਦਾ ਕਹਿ ਲਓ। ਤੇ ਉਹਨਾਂ ਨਾਲ ਹੁਣ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਇੰਡੀਆ ਤੋਂ ਬੁਲਾਉਂਦੇ ਨੇ ਐਲਐਮਆਈ ਤੋਂ ਜਾਂ ਹੋਰ ਦੇਸ਼ਾਂ ਦੇ ਵਿੱਚੋਂ ਕਹਿ ਲਓ, ਆਪਾਂ ਇਹ ਨਹੀਂ ਕਹਿੰਦੇ, ਹੋਰ ਦੇਸ਼ਾਂ ਤੋਂ ਵੀ ਐਲਐਮਆਈ ਤੇ ਆਉਂਦੇ ਨੇ ਤੇ ਉਹਨਾਂ ਨੂੰ ਇੱਕ ਇੱਕ ਕਮਰੇ ਦੇ ਵਿੱਚ 8-8 ਬੰਦੇ ਰੱਖੇ ਜਾਂਦੇ ਨੇ। ਸਿਰਫ ਇੱਥੇ ਕਮਰਾ ਕਿੱਡਾ ਕੁ ਹੁੰਦਾ ਕਹਿ ਲਓ, 10 12, 10 ਬਾਈ 12 ਦਾ, ਜਾਂ ਛੋਟੇ ਛੋਟੇ ਕਮਰੇ ਹੁੰਦੇ ਨੇ, ਉਹਨਾਂ ਵਿੱਚ 8-8 ਲੋਕ ਤੁੰਨੇ ਤੁੰਨੇ ਜਾਂਦੇ ਨੇ, ਥੱਲੇ ਹੀ ਕੋਈ ਗੱਦਾ ਗੁੱਦਾ ਡੇਗ ਕੇ ਛੋਟਾ ਪਤਲਾ ਜਿਹਾ, ਤੇ ਉਹ ਵੀ ਪੁਰਾਣੇ ਧਰਾਣੇ ਗੱਦੇ ਹੁੰਦੇ ਨੇ, ਤੇ ਉਹਨਾਂ ਗੱਦਿਆਂ ਦੇ ਉੱਤੇ ਬਾਈ ਤੁੰਨ ਤੁੰਨ ਕੇ ਉਹਨਾਂ ਨੂੰ ਪਾਉਂਦੇ ਨੇ। ਜਿਹੜੇ ਐਲਐਮਆਈ ਤੇ ਬੁਲਾਉਂਦੇ ਨੇ, ਉਹ ਹੀ ਪਹਿਲਾਂ ਇੱਕ ਵੱਡਾ ਸਾਰਾ ਘਰ ਲੈ ਲੈਂਦੇ ਆ, ਫਿਰ ਉਹਨਾਂ ਵਿੱਚ ਬੰਦੇ ਤੁੰਨੀ ਜਾਂਦੇ ਨੇ। ਤੇ ਫਿਰ ਇਹ ਗੱਲ ਨਿਕਲ ਕੇ ਆਈ ਆ ਕਿ ਇੱਕ ਇੱਕ ਕਮਰੇ ਵਿੱਚ 8-8 ਬੰਦੇ ਰਹਿ ਰਹੇ ਨੇ, ਉਹ ਕਮਰਿਆਂ ਨੂੰ ਲੌਕ ਵੀ ਨਹੀਂ ਲੱਗ ਰਿਹਾ ਕਿਉਂਕਿ ਉਹ 'ਚ ਬੰਦੇ ਹੀ ਇੰਨੇ ਨੇ, ਪੈਰ ਧਰ ਸੌਣ ਨੂੰ ਜਗ੍ਹਾ ਹੀ ਨਹੀਂ ਤੇ ਕਮਰੇ ਦਾ ਦਰਵਾਜ਼ਾ ਬੰਦ ਨਹੀਂ ਹੁੰਦਾ। ਤੇ ਹੁਣ ਐਡੇ ਘਰ, ਇੱਕ ਕਮਰੇ 'ਚ 8 ਰਹਿਣਗੇ ਤੇ ਘਰ ਦੇ ਵਿੱਚ ਕਿੰਨੇ ਕੁ ਬਾਥਰੂਮ ਹੋਣਗੇ? ਕਹਿੰਦੇ ਬਾਥਰੂਮ ਦੀ ਵਾਰੀ ਨਹੀਂ ਆਉਂਦੀ, ਬਾਥਰੂਮ ਵੀ ਲੋਕ ਬੋਤਲਾਂ ਦੇ ਵਿੱਚ ਕਰਦੇ ਨੇ, ਇੰਨੇ ਮਜਬੂਰ ਹੋ ਰਹੇ ਨੇ। ਤੇ ਉਹਨਾਂ ਨੂੰ ਰਹਿਣ ਦਾ, ਖਾਣ ਪੀਣ ਦਾ ਬਹੁਤ ਪ੍ਰੋਬਲਮ ਆ। ਉੱਤੋਂ ਕਹਿੰਦੇ ਕੰਮ ਵੀ ਉਹਨਾਂ ਤੋਂ ਇੱਕ ਪਸ਼ੂਆਂ ਵਾਂਗੂ ਲੈਂਦੇ ਨੇ। ਕਹਿੰਦੇ 12-14 ਘੰਟੇ ਕੰਮ ਕਰਾਉਣ ਤੋਂ ਬਾਅਦ ਸਿਰਫ ਉਹਨਾਂ ਦੀ ਐਵਰੇਜ 8 ਕੁ ਡਾਲਰ ਪ੍ਰਤੀ ਘੰਟਾ ਪੈਂਦੀ ਆ, ਜਿਹਦੇ ਵਿੱਚੋਂ ਖਰਚਾ ਨਹੀਂ ਪੂਰਾ ਹੁੰਦਾ, ਕਿਉਂਕਿ ਖਰਚਾ ਵੀ ਜਿਹੜੇ ਮਾਲਕ ਦੇ ਆਏ ਹੁੰਦੇ ਨੇ ਐਲਐਮਆਈ ਤੇ, ਉਹੀ ਘਰ ਲੈਂਦਾ ਤੇ ਉਹਨਾਂ ਤੋਂ ਮੂੰਹੋਂ ਮੰਗਿਆ ਕਿਰਾਇਆ ਲੈਂਦਾ। ਜਦੋਂ ਇੰਨੇ ਬੰਦੇ ਇੱਕ ਕਮਰੇ 'ਚ ਰਹਿੰਦੇ ਨੇ, ਉੱਥੋਂ ਵੀ ਕਮਾਈ ਕਰਦਾ, ਪਹਿਲਾਂ ਐਲਐਮਆਈ ਤੇ ਕਮਾਈ ਕੀਤੀ, ਫਿਰ ਉਹ 'ਚੋਂ ਕਮਾਈ ਕਰਦਾ ਬਾਈ, ਜਾਣੀ ਕਿ ਚਾਰ ਚੁਫੇਰਿਓਂ ਗਲ ਘੋਟ ਕੇ ਰੱਖਦਾ। ਤੇ ਵਿੱਚ ਇਹ ਬੰਦਿਆਂ ਨੇ ਕਿਹਾ ਕਿ ਜਦੋਂ ਇੰਨੀ ਮਾੜੀ ਹੋ ਰਹੀ ਆ, ਗੌਰਮੈਂਟ ਨੂੰ ਤਾਂ ਪਤਾ, ਤੇ ਗੌਰਮੈਂਟ ਦੇ ਆਵਾਜ਼ ਵੀ ਉਠਾਈ ਆ ਕੁਝ ਲੋਕਾਂ ਨੇ ਕਿਹਾ, ਵੱਡਿਆਂ ਨੇ ਕਹਿ ਲਓ ਕਿ ਜਾਂ ਤਾਂ ਐਲਐਮਆਈ ਨੂੰ ਬੰਦ ਕਰ ਦਿਓ ਜਾਂ ਸੁਧਾਰ ਕਰ ਦਿਓ ਕਿਉਂਕਿ ਪਹਿਲਾਂ ਹੀ ਪਤਾ ਗੌਰਮੈਂਟ ਨੂੰ ਕਿ ਇਸ ਤਰ੍ਹਾਂ ਹੋ ਰਿਹਾ। ਉਹ ਕਹਿੰਦੇ ਵੀ ਇਹਦੇ ਵਿੱਚ ਇਨਸਾਨੀਅਤ ਬੰਦੇ ਬਹੁਤ ਮਾੜੀਆਂ ਹੋ ਰਹੇ ਨੇ, ਪਹਿਲਾਂ ਪੈਸੇ ਲਾ ਕੇ ਆਉਂਦੇ ਨੇ, ਫਿਰ ਉਰੇ, ਕਿਉਂਕਿ ਜਿਹੜਾ ਪੈਸੇ ਲਾ ਕੇ ਆਉਂਦਾ ਉਹ ਬੋਲ ਨਹੀਂ ਸਕਦਾ। 35-40 ਲੱਖ ਰੁਪਈਆ ਲਾ ਕੇ ਆਉਂਦਾ, ਉਹ ਕਹਿੰਦਾ ਮੈਂ ਮਸਾਂ ਕੈਨੇਡਾ ਪਹੁੰਚਿਆ, ਜੇ ਬੋਲਿਆ ਤਾਂ ਡਿਪੋਰਟ ਹੋ ਜੂ। ਕਿਉਂਕਿ ਬਾਈ ਕੰਪਨੀਆਂ ਨੇ ਜਿਹੜੀਆਂ ਪਹਿਲਾਂ ਇੱਕ ਕਾਗਜ਼ ਦੇ ਉੱਤੇ ਸਾਈਨ ਕਰਵਾ ਲੈਂਦੀਆਂ ਨੇ, ਜੇ ਕੱਲ੍ਹ ਨੂੰ ਕੰਮ ਛੱਡਣਾ ਚਾਹਵੇ ਭਾਈ, ਇਹਦੇ ਵਿੱਚ ਮੈਂ ਆਪ ਜ਼ਿੰਮੇਵਾਰ ਆ, ਕੰਪਨੀ ਕੋਈ ਜ਼ਿੰਮੇਵਾਰੀ ਨਹੀਂ। ਤਾਂ ਇਹ ਉਹ ਪਹਿਲਾਂ ਹੀ ਸਭ ਕਾਸੇ ਤੇ ਸਾਈਨ ਕਰਵਾ ਲੈਂਦੀਆਂ ਨੇ, ਨਾਲੇ ਪੈਸੇ ਲੈ ਲੈਂਦੀਆਂ ਨੇ, ਨਾਲੇ ਉਰੇ ਫ੍ਰੀ ਕੰਮ ਕਰਾਉਂਦੀਆਂ ਨੇ। ਤੇ ਇੱਕ ਲਾ ਲਓ ਵੀ ਪਸ਼ੂ ਵਾਲੀ ਹਾਲਤ ਹੋ ਰਹੀ ਆ, ਜਿਵੇਂ ਆਪਾਂ ਇੱਕ ਕਿੱਲੇ ਤੋਂ ਦੂਜੇ ਕਿੱਲੇ ਤੇ ਬੰਨ੍ਹ ਲੈਣੇ, ਨਾਲੇ ਦੁੱਧ ਕੱਢ ਲੈਣੇ ਆ, ਨਾਲੇ ਇੱਕ ਕਿੱਲੇ ਤੋਂ ਦੂਜੇ ਕਿੱਲੇ ਤੇ ਬੰਨ੍ਹ ਲੈਣੇ ਆ, ਜਿਵੇਂ ਫ੍ਰੀ ਵਾਲਾ ਪਸ਼ੂ ਫਸਿਆ ਹੋਵੇ, ਉਹ ਹਾਲਾਤ ਹੋ ਰਹੇ ਨੇ। ਤੇ ਕੈਨੇਡਾ ਦੇ ਵਿੱਚ ਦੁਬਈ, ਜਿੱਦਾਂ ਪਹਿਲਾਂ ਦੁਬਈ 'ਚ ਕਹਿੰਦੇ ਹੁੰਦੇ ਸੀਗੇ ਕਿ ਪਾਸਪੋਰਟ ਜਮ੍ਹਾਂ ਕਰਵਾ ਲਾਂਦੇ ਆ, ਉਦੋਂ ਬਾਅਦ ਕੰਪਨੀ ਦਾ ਐਗਰੀਮੈਂਟ ਹੁੰਦਾ, ਭਾਈ ਤੂੰ ਇੰਨੇ ਟਾਈਮ ਤੋਂ ਪਹਿਲਾਂ ਨਹੀਂ ਜਾ ਸਕਦਾ, ਨਹੀਂ ਤਾਂ ਤੇਰੇ ਉੱਤੇ ਜੁਰਮਾਨਾ ਲੱਗੂਗਾ, ਸਜ਼ਾ ਹੋ ਜੂ, ਤੈਨੂੰ ਇੰਨਾ ਜੁਰਮਾਨਾ ਭਰਨਾ ਪਊ ਲੱਖਾਂ 'ਚ। ਤੇ ਅੱਜ ਉਰੋਂ ਦੇ ਹਾਲਾਤ ਬਾਈ ਉੱਦਾਂ ਹੀ ਹੋ ਰਹੇ ਨੇ। ਤੇ ਜਿਹੜੇ ਨਵੇਂ ਵੀਰ ਨੇ, ਹੁਣ ਇਹਦੇ ਵਿੱਚ ਖਬਰ ਇਹ ਆਈ, ਉਹ ਤਾਂ ਕਹਿੰਦੇ ਮੁੰਡਿਆਂ ਦੇ ਹਾਲਾਤ ਨੇ, ਜੇ ਕਿਤੇ ਕੁੜੀ ਕੋਈ LMIA ਤੇ ਆਈ ਹੋਵੇ, ਉਹਦੇ ਨਾਲ ਇੰਨੇ ਜਣਿਆਂ 'ਚ ਰਹਿੰਦੀ ਹੋਵੇ, ਵੀ ਉਹਦਾ ਕੀ ਬਣੂਗਾ, ਕੀ ਉਹਦੇ ਉੱਤੇ ਬੀਤੂਗੀ, ਉਹਦੀ ਖੁਦ ਲਾ ਲਓ ਵੀ ਇੱਕ ਦਿਮਾਗੀ ਹਾਲਤ ਖਰਾਬ ਹੋ ਜਾਊਗੀ, ਕਿਉਂ ਬਈ ਡਿਪਰੈਸ਼ਨ 'ਚ ਆ ਜਾਊਗੀ, ਐਦਾਂ ਰਹਿਣਾ ਪਊਗਾ। ਇੰਡੀਆ ਦੇ ਵਿੱਚ ਜਿਹੜਾ 30-35 ਲੱਖ ਉਰੇ ਲਾ ਕੇ ਆਉਂਦਾ, 40 ਲੱਖ, ਇੱਕ ਵਧੀਆ ਰਹਿਣੀ ਬਹਿਣੀ ਖਾਣਾ ਖਾਂਦਾ ਹੁੰਦਾ ਪਰਿਵਾਰ, ਤੇ ਕਿਉਂ ਨਹੀਂ ਬਾਈ ਜਿਹੜਾ ਉੱਥੇ ਪੈਸੇ ਲਾ ਕੇ ਆਉਂਦਾ, ਉਹਦੇ ਘਰੇ ਰੋਟੀ ਵੀ ਨਹੀਂ ਪੱਕਦੀ? ਸਭ ਕੁਝ ਪੱਕਦਾ, ਸਭ ਕੁਝ ਹੈਗਾ। ਇੱਕ ਲੋਕਾਂ ਪਿੱਛੇ ਲੱਗ ਕੇ ਬਾਹਰ ਆ ਜਾਂਦੇ ਆ। ਤੇ ਹੁਣ ਕਮਾਈ ਤਾਂ ਬਿਲਕੁਲ ਨਹੀਂ ਰਹੀ। ਹਲੇ ਨਵੇਂ ਵੀ ਕੀ ਹੋਇਆ, ਉਹ ਕਹਿੰਦੇ ਪਹਿਲੇ ਹੀ ਇੰਨੇ ਭਰੇ ਪਏ ਨੇ ਤੇ ਨਵੇਂ ਵੀ ਆਈ ਜਾਂਦੇ ਨੇ। ਲੋਕ ਹਲੇ ਵੀ ਕੀ ਕਰਨਗੇ, ਏਜੰਟ ਕੁਛ ਫੁਕਰਪਣੇ ਮੁੰਡੇ ਕਹਿ ਲਓ, ਉਹ ਕਹਿਣਗੇ ਜੀ ਕੈਨੇਡਾ 'ਚ ਬਹੁਤ ਕੁਛ ਆ, ਤੁਸੀਂ ਆਓ ਛੇਤੀ, 30-35 ਲੱਖ ਲਾ ਕੇ ਆਓ, ਕਿਸੇ ਲੋਟ ਆਓ ਤੇ ਇੱਥੇ ਕੰਮ ਹੀ ਕੰਮ ਆ। ਤੇ ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਦੇ ਹਾਲਾਤ ਤਾਂ ਦੇਖ ਲਓ ਕੀ ਨੇ। ਤੇ ਤੁਸੀਂ ਵੀਡੀਓ ਦੇਖ ਕੇ ਬਈ ਨਾ ਆਇਆ ਕਰੋ, ਹਾਲਾਤ ਅੱਜ ਦੇ ਟਾਈਮ ਬਹੁਤ ਮਾੜੇ ਨੇ ਇੱਥੇ। ਕੁੜੀਆਂ ਦੇ ਵੀ, ਤੇ ਕੁੜੀਆਂ ਦੇ ਤਾਂ ਹੈਗੇ ਹੀ ਹੈਗੇ ਨੇ, ਮੁੰਡਿਆਂ ਦੇ ਹਾਲਾਤ ਵੀ ਮਾੜੇ ਨੇ। ਜਿਹੜੇ LMIA ਤੇ ਕਲੋਜ਼ ਵਰਕ ਪਰਮਿਟ ਨੇ, ਉਹਨਾਂ ਦੇ ਹਾਲਾਤ ਤਾਂ ਬਹੁਤ ਜ਼ਿਆਦਾ ਮਾੜੇ ਨੇ, ਕਿਉਂਕਿ 2 ਸਾਲ ਦਾ ਪਰਮਿਟ ਹੁੰਦਾ, 2 ਸਾਲ ਬਾਅਦ ਫੇਰ ਖਤਮ ਹੋ ਗਿਆ ਤਾਂ ਫੇਰ ਉਹ ਕਹਿੰਦੇ ਨੇ ਲਿਆਓ ਜੀ 20 ਲੱਖ ਰੁਪਈਆ ਤੁਹਾਡਾ ਰੀਨਿਊ ਕਰਾਉਣ ਦਾ। ਤੇ ਫੇਰ ਉਹ ਪੈਸੇ ਕਿੱਥੋਂ ਲਿਆਊਗਾ? ਫੇਰ ਉਹ ਸੋਚਦਾ ਸ਼ਾਇਦ PR ਹੋ ਜਾਊਗਾ ਪਿੰਡੋਂ, ਫੇਰ ਕੁਛ ਵੇਚਦਾ ਅੱਧਾ ਪੌਣਾ ਕਿੱਲਾ, ਫੇਰ ਉਹ ਇਹਨਾਂ ਨੂੰ ਭਰਦਾ ਵਾ। ਜਾਣੀ ਕਿ ਸਾਰਾ ਸਿਸਟਮ ਚੱਲ ਇਹ ਬਾਹਰ ਦੇ ਪੈਸੇ ਨਾਲ ਰਿਹਾ ਤੇ ਉੱਤੋਂ ਤੰਗ ਵੀ ਹੋ ਰਹੇ ਨੇ ਲੋਕ। ਜਿਹੜੇ ਨਵੇਂ ਮੇਰੇ ਵੀਰ ਨੇ LMIA ਤੇ ਆਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਸਟੂਡੈਂਟ, ਬਾਈ ਨਾ ਆਇਓ। ਜਿਹੜਾ ਵੀ ਤੁਹਾਨੂੰ ਸਲਾਹ ਦਿੰਦਾ ਆ ਜਾਓ ਤੁਸੀਂ, ਤੁਹਾਡਾ ਆਂਢੀ ਗੁਆਂਢੀ ਆ ਜਾਂ ਮਾਮੇ ਚਾਚੇ ਦਾ ਮੁੰਡਾ, ਤਾਂ ਉਹਨੂੰ ਪਹਿਲਾਂ ਇਹ ਪੁੱਛੋ ਕਿ ਮੈਨੂੰ ਤਾਂ ਤੂੰ ਆਉਣ ਨੂੰ ਕਹਿ ਰਿਹਾ, ਤੂੰ ਪਿਆਰ ਨਾਲ ਹੀ ਪੁੱਛ ਲਓ ਵੀ ਤੁਸੀਂ ਪਿੰਡ ਕਿੰਨੇ ਕੁ ਪੈਸੇ ਭੇਜਤੇ, ਕੋਈ ਪੈਸਾ ਭੇਜਿਆ? ਜੇ ਉਹਨੇ ਕਿਹਾ ਮੈਂ ਵਾਧੂ ਭੇਜਤੇ, ਕਹਿੰਦੇ ਵੀ ਸਟੇਟਮੈਂਟ ਦਿਖਾ ਦੇ, ਇੰਡੀਆ ਖਾਤੇ 'ਚ ਪੈਸੇ ਭੇਜੇ ਨੇ ਮੈਂ, ਤੁਹਾਡੇ ਰਿਸ਼ਤੇਦਾਰ ਲੱਗਦੇ ਨੇ ਜਾਂ ਗਵਾਂਢੀ ਲੱਗਦੇ ਨੇ, ਸਟੇਟਮੈਂਟ ਦੇਖ ਲਓ ਵੀ ਕਿੰਨੇ ਕੁ ਭੇਜੇ ਨੇ। ਬਾਈ ਜੀ ਫੁਕਰਪਣੇ ਦੇ ਵਿੱਚ ਐਵੇਂ ਝੂਠ ਮਾਰ ਦਿੰਦੇ ਆ, ਮੈਂ ਇੰਨੇ ਪੈਸੇ ਭੇਜਤੇ। ਤੁਸੀਂ ਲਾ ਲਓ ਜਿਹੜੇ 5-4 ਸਾਲਾਂ ਦੇ ਕੈਨੇਡਾ ਆਏ ਨੇ, ਉਹਨਾਂ ਦੇ ਪਿੱਛੇ ਇੰਡੀਆ 'ਚ ਕਿੰਨੀਆਂ ਕੁ ਜ਼ਮੀਨਾਂ ਖਰੀਦ ਲਈਆਂ ਉਹਨਾਂ ਦੇ ਘਰਦਿਆਂ ਨੇ, ਜਾਂ ਕਿੰਨੀਆਂ ਕੁ ਮਹਿੰਗੀਆਂ ਗੱਡੀਆਂ ਲੈ ਲਈਆਂ ਕਿ ਕੈਸ਼ ਦੇ ਉੱਤੇ।
ਤਾਂ ਤੁਸੀਂ ਆਪ ਹੀ ਸੋਚੋ ਬਈ, ਜਦੋਂ ਉਹਨਾਂ ਨੇ ਕੁਝ ਲੈ ਨਹੀਂ ਸਕੇ, ਉਹ ਤੁਹਾਨੂੰ ਫਸਾ ਰਹੇ ਨੇਗੇ। ਹੁਣ ਕਿਉਂ ਮੈਂ ਜਿੰਨੇ ਮੁੰਡੇ ਦੇਖੇ ਨੇ, ਸੱਚ ਨਹੀਂ ਦੱਸਦੇ। ਉਹ ਕਹਿੰਦੇ ਜੀ ਅਸੀਂ ਆਪ ਤਾਂ ਫਸ ਗਏ, ਸਾਲਾ ਗੁਆਂਢੀ ਨੂੰ ਵੀ ਫਸਾ ਦਈਏ, ਉਹ ਨਾ ਬੋਲਣ ਜੋਗਾ ਰਹੇ, ਉਹਦਾ ਵੀ ਕਿੱਲਾ ਵਿਕਿਆ ਦਈਏ। ਤਾਂ ਅੱਜ ਦੇ ਹਾਲਾਤ ਬਹੁਤ ਮਾੜੇ ਨੇ। ਤੁਸੀਂ ਆਪ ਹੀ ਸੋਚੋ ਕਿ ਡੰਗਰਾਂ ਵਾਂਗੂ ਕੰਮ ਕਰਾਉਣ ਤੋਂ ਬਾਅਦ ਵੀ ਪੈਸੇ ਪੂਰੇ ਨਹੀਂ ਦਿੱਤੇ ਜਾ ਰਹੇ। ਇੱਥੇ ਕਿੰਨਾ ਬੁਰਾ ਹਾਲ ਚੱਲ ਰਿਹਾ, ਇੱਕ ਇੱਕ ਰੂਮ 'ਚ ਅੱਠ ਜਣੇ ਰਹਿ ਰਹੇ ਨੇ। ਤੇ ਕਿਉਂਕਿ ਇੱਥੇ ਸਭ ਕੁਝ ਗੌਰਮੈਂਟਾਂ ਨੂੰ ਪਤਾ, ਸਿਰਫ ਇੱਕ ਬੋਲ ਨਹੀਂ ਰਹੇ, ਕਿਉਂਕਿ ਉਹਨਾਂ ਨੂੰ ਕੀ ਲੋੜ ਆ, ਉਹਨਾਂ ਦੇ ਦੇਸ਼ ਦੇ ਜਿਹੜੇ ਵਾਸੀ ਨੇ ਉਹਨਾਂ ਨੂੰ ਲੇਬਰ ਸਸਤੀ ਮਿਲ ਰਹੀ ਆ। ਤੇ ਹੁਣ ਬਈ ਗੱਲ ਇੱਥੇ ਆ ਕੇ ਮੁੱਕਦੀ ਆ। ਹੁਣ ਆਪਣੀ ਲਾ ਲਓ, ਜੇ ਆਪਾਂ ਨੂੰ ਕੋਈ ਚੀਜ਼ ਸਸਤੀ ਮਿਲਦੀ ਆਪਾਂ ਤਾਂ ਲਵਾਂਗੇ, ਬਾਹਰਲਾ ਕਿਸੇ ਬਾਹਰਲੇ ਮੁਲਕ ਦਾ ਡੁੱਬੀ ਜਾਂਦਾ ਤਾਂ ਡੁੱਬੀ ਜਾਵੇ, ਘਾਟਾ ਹੁੰਦਾ ਹੁੰਦੀ ਜਾਵੇ। ਆਪਣੇ ਤਾਂ ਫੇਰ ਵੀ ਇਨਸਾਨੀਅਤ ਸੋਚਦੇ ਨੇ, ਇੱਥੋਂ ਦੇ ਲੋਕ ਬਾਈ ਕੋਈ ਇਨਸਾਨੀਅਤ ਨਹੀਂ ਸੋਚਦੇ, ਉਹਨਾਂ ਦੇ ਇਨਸਾਨੀਅਤ ਖਤਮ ਹੋ ਜਾਂਦੀ ਹੈ। ਜੇ ਕੋਈ ਵੀ ਆ ਕੇ ਇੱਥੇ 5-4 ਸਾਲ ਰਹਿੰਦਾ, ਉਹਦੀ ਇਨਸਾਨੀਅਤ ਮਰ ਜੂਗੀ, ਉਹ ਇੱਕ ਮਸ਼ੀਨ ਬਣ ਜੂ ਚੱਲਦੀ ਫਿਰਦੀ। ਤੇ ਨਵੇਂ ਬੰਦਿਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਾਈ ਤੁਸੀਂ ਇੱਧਰ ਨੂੰ ਨਾ ਮੂੰਹ ਕਰਿਆ ਕਰੋ, ਨਾ ਆਇਆ ਕਰੋ ਕਿਸੇ ਦੀਆਂ ਗੱਪਾਂ ਸੁਣ ਕੇ। ਤੇ ਹਾਂ, ਜੇ ਬਾਕੀ ਭੇਜਿਆ ਤਾਂ ਉਹਨੂੰ ਕਹਦੇ ਸਟੇਟਮੈਂਟ ਦਿਖਾ ਦੇ, ਜੇ ਸਟੇਟਮੈਂਟ ਦਿਖਾਊਗਾ ਤਾਂ, ਕਿਉਂਕਿ ਸਟੇਟਮੈਂਟ ਕਿਸੇ ਨੇ ਦਿਖਾਉਣੀ ਨਹੀਂ। ਹੁਣ ਜੇ 20-50 ਹਜ਼ਾਰ ਭੇਜਤਾ ਜਾਂ ਲੱਖ ਰੁਪਈਆ ਭੇਜਤਾ ਇੰਡੀਆ, ਉਹ ਤਾਂ ਕੋਈ ਖਾਸ ਗੱਲ ਨਹੀਂ ਹੋਈ 6 ਮਹੀਨਿਆਂ 'ਚ, ਉਹ ਤਾਂ ਵਿਆਜ ਵੀ ਨਹੀਂ ਮੁੜਿਆ। ਜੇ 6 ਮਹੀਨਿਆਂ 'ਚ 2-3 ਲੱਖ ਵੀ ਭੇਜਤਾ ਫਿਰ ਵੀ ਕੋਈ ਖਾਸ ਗੱਲ ਨਹੀਂ, ਕਿਉਂਕਿ ਇੰਨੇ ਪੈਸੇ ਦਾ ਤਾਂ ਵਿਆਜ ਹੀ ਨਹੀਂ ਮੁੜਿਆ ਹੈਗਾ ਬਾਈ। ਤੇ ਬਾਕੀ ਅਗਲੀ ਵੀਡੀਓ 'ਚ ਫੇਰ ਮਿਲਦੇ ਆ, ਦੇਖਣ ਲਈ ਧੰਨਵਾਦ ਬਾਈ ਜੀ।